ਹੈਰੀ ਦਾ ਤੀਸਰਾ ਜਾਂ ਦੂਸਰਾ ਦਿਨ ਸਕੂਲ ਦਾ। ਚਲੋ ਆਜੋ ਆਜੋ ਚੱਲੀਏ, ਚਲੋ ਚਲੋ ਚੱਲੀਏ, ਆਜੋ। ਆਵੇ ਇਹਦੇ ਵਿੱਚ ਪਾ ਲਓ ਬੈਗ ਦੇ, ਬੈਓ। ਹਾਂ ਆਜੋ। ਨਹੀਂ ਉਹ ਗੰਦੀਆਂ ਏ, ਟੁੱਟੀਆਂ ਜੀਆਂ ਏ, ਗੰਦੀਆਂ ਹੋਈਆਂ ਆ। ਫੜ ਪਾਓ ਜਲਦੀ, ਖਿਲੌਣੇ ਪਾਉਣ ਦਿਆ ਬੈਗ ਦੇ ਵਿੱਚ। ਚਲੋ ਤੁਸੀਂ ਪਾ ਲਓ ਨਾ ਇਹਨੂੰ ਪਿੱਛੇ।
ਨਾ।
ਬੋਟਲ ਕਿੱਥੇ? ਉਹ ਫੜੋ ਵਾਟਰ ਬੋਟਲ। ਮੈਂ ਆਂਦਾ ਆਂਦਾ ਮੈਂ ਨਹੀਂ ਜਾਣਾ ਦਾਦੂ ਕੋਲ ਨੇ ਨਾ।
ਦਾਦੂ ਕੋਲ।
ਮੈਂ ਕਿਹਾ ਆ ਚੱਲ ਚਲੀ। ਆਂਦਾ ਮੈਂ ਨਹੀਂ ਜਾਣਾ ਦਾਦੂ ਕੋਲ ਨੇ ਨਾ।
ਰੱਖਾ ਲੈਂਦਾ ਸੀ ਦਾਦੀ ਕੋਲ।
ਆਹੋ ਦਾਦੀ ਕਹਿੰਦਾ ਸਾਰਾ ਵੀ ਤੂੰ ਫੜ ਇਧਰ ਕੋ।
ਦਾਦੀ ਮੈਨੂੰ
ਇਹਨੂੰ ਮੈਨੂੰ ਪਤਾ ਵਾ। ਚੱਲ ਚਲੀਏ, ਮੰਮਾ ਨੂੰ ਘਰੇ ਰਹਿਣ ਦੇ।
ਆ ਲੋ ਲੈ ਜਾਓ, ਆ ਲੋ ਲੈ ਜਾਓ।
ਚਲੋ।
ਮੰਮਾ ਚੁੱਕੋ।
ਚਲੋ ਆ ਪਾਣੀ ਵਾਲੀ ਬੋਤਲ ਫੜੋ ਨਾ।
ਚੁੱਕੋ ਨਹੀਂ ਹੁਣ ਪੜੋ।
ਚੱਲ ਜਾਓ ਪਾਪਾ ਜੀ ਨਾਲ।
ਪੜਾਈਆਂ ਕਰੋ।
ਚੁੱਕੋ ਮੰਮਾ ਚੁੱਕੋ।
ਉਹ ਨਾਂਡੇ ਚੱਲੇ ਗੱਡੀ ਵਿੱਚ ਬੈਠ ਕੇ, ਗੱਡੀ ਵਿੱਚ ਬੈਠ ਕੇ ਨਾਂਡੇ।
ਨਿਆਣੇ ਤੇ ਸਾਰੇ।
ਇਹ ਵਾਲੀ ਮੇਰੀ ਵੀਡੀਓ ਕੁਛ ਕੁ ਦਿਨ ਪਹਿਲਾਂ ਦੀ ਆ, ਮੈਂ vlog ਥੋੜਾ ਲੇਟ ਪਾ ਰਹੀ ਹਾਂ, ਇਸ ਲਈ ਲੇਟ ਅਪਲੋਡ ਕੀਤਾ ਇਹ ਵਾਲਾ vlog ਵੀ। ਅੱਜ ਹੈਰੀ ਪਹਿਲਾਂ ਐਡਮਿਸ਼ਨ ਕਰਵਾ ਕੇ ਆਏ ਹਾਂ, ਉਦਣ ਗਿਆ ਸੀ ਔਰ ਸਕੂਲ, ਫਿਰ ਉਸ ਤੋਂ ਅਗਲੇ ਦਿਨ ਗਿਆ ਸੀ ਤੇ ਅੱਜ ਤੀਜਾ ਦਿਨ ਆ। ਮਤਲਬ ਵੈਸੇ ਸਕੂਲ ਦੇ ਵਿੱਚ ਰਹਿਣ ਦਾ ਤਾਂ ਉਸ ਦਾ ਦੂਜਾ ਦਿਨ ਹੀ ਆ ਤੇ ਬਹੁਤ ਜ਼ਿਆਦਾ ਔਖਾ ਲੱਗ ਰਿਹਾ ਸੀ ਹਰ ਨੂੰ ਅੱਜ।
ਆਵਾਂ। ਸਤਿ ਸ਼੍ਰੀ ਅਕਾਲ।
ਉੱਥੇ ਇੱਦਾਂ ਚੰਗਾ ਭਲਾ ਬੈਠਾ ਸੀ ਪਤਾ।
ਤੁਹਾਨੂੰ ਵੇਖ ਕੇ ਰੋਣ ਲੱਗ ਗਏ।
ਹਾਂ।
ਖੋਲੋ ਮੰਮਾ ਬੈਠਣਾ ਹੈ, ਮੰਮਾ ਬੈਠਣਾ ਵਿੱਚ।
ਮੰਮਾ ਨੂੰ ਖੋਲੋ ਨਾ, ਐ ਨਹੀਂ ਹੋਣਾ।
ਬਹਿ ਜਾ, ਮੈਂ ਬਹਿ ਜਾ। ਠੀਕ ਆ।
ਮੰਮਾ ਨੂੰ ਫੜੀ ਤੇ ਜਾਂਦੀ ਉੱਥੇ ਕਰਦੀ।
ਹੋਇਆ ਸੀ ਕੌਣ ਹੁੰਦੇ ਤੁਸੀਂ? ਹੈਂ, ਕਿੰਨੇ ਮਾਰਿਆ ਸੀ ਮੇਰੇ ਪੁੱਤ ਨੂੰ?
ਉਹ ਕਿੰਨਾ ਰੋਂਦਾ ਵਾ।
ਕਿੰਨੇ ਮਾਰਿਆ ਏ? ਆਂਟੀ ਨੇ? ਕੀ ਮਾਰਿਆ ਆਂਟੀ ਨੇ ਤੁਹਾਡੇ?
ਨਾ ਆਟੀ ਮਾਰਾ।
ਥੱਪੜ ਮਾਰਿਆ ਸੀ? ਮੈਂ ਮਾਰ ਕੇ ਆਵਾਂ ਉਹਨਾਂ ਨੂੰ?
ਹਾਂ।
ਤੁਸੀਂ ਕੀ ਖਾਧਾ ਉੱਥੋਂ?
ਨਹੀਂ ਮਾਰਿਆ, ਝੂਠ ਬੋਲਦੇ ਹੋ ਤੁਸੀਂ।
ਉਹ ਨਹੀਂ ਮਾਰਦੇ ਆਂਟੀ, ਕਦੋਂ ਮਾਰਦੇ ਆ? ਪਿਆਰ ਕਰਦੇ ਸੀ ਤੁਹਾਨੂੰ?
ਹਾਂ।
ਉਹਨਾਂ ਕਿਸ ਕੀਤੀ ਸੀ?
ਹਾਂ ਕਿਸ।
ਇੱਥੇ ਪਾਰੀ ਕੀਤੀ?
ਹਾਂ ਪਰ
ਦੱਸੋ ਕੀ ਕੀ ਚੀਜ਼ਾਂ ਖਾਧੀਆਂ?
ਨਹੀਂ ਕੀਤੀ?
ਚੀਜ਼ੀ ਖਾਦੇ ਆਇਆ।
ਕੀ ਕਿਹੜੀ ਚੀਜ਼?
ਕਿਹੜੀ ਚੀਜ਼ੀ ਖਾਧੀ ਮੇਰੇ ਪੁੱਤ ਨੇ?
ਮਾਸੀ।
ਹਾਂ ਹਾਂ ਛੱਡ ਹਾਂ ਛੱਡ।
ਹੈਂ? ਹਾਂ, ਹੁਣ ਤਾਂ ਕਿਹੜੀ ਚੀਜ਼ੀ ਖਾਧੀ ਸੀ ਤੁਸੀਂ ਦੱਸੋ?
ਚੀਜ਼ੀ ਖਾਦਾ।
ਕਿਹੜੀ?
ਕੀ ਕਰੀ ਜਾਂਦਾ?
ਖਾਦੇ।
ਚਾਕਲੇਟ ਖਾ ਲਈ?
ਆ ਤਾਂ ਕਰ।
ਟੌਫੀ ਖਾਧੀ?
ਹਾਂ ਟੋਫੀ।
ਪੌਂਠੀ ਖਾਧੀ?
ਹਾਂ ਪੋਠੀ।
ਸਾਰਾ ਕੁਝ ਖਾਧਾ। ਜੈਮ ਚਿਊ ਮਿਊ ਖਾਧਾ?
ਹਾਂ ਤੇ ਮੈਂ
ਜੈਮ ਨੂੰ ਚਿਊ ਮਿਊ ਆਂਦਾ ਏ। ਚਿਊ ਮਿਊ ਖਾਧਾ ਸੀ ਰੋਟੀ ਨਾਲ?
ਕਰਦੇ।
ਨਹੀਂ, ਕੀ ਖੇਡਿਆ ਸੀ ਇਹ ਦੱਸੋ?
ਨਾ ਲੱਲੇ।
ਉੱਥੇ ਖੇਡਿਆ।
ਉੱਥੇ ਕੀ ਖੇਡਿਆ?
ਉੱਥੇ।
ਖਿਡੌਣਿਆਂ ਨਾਲ ਖੇਡਿਆ ਸੀ?
ਹਾਂ।
ਕਿਹੜੇ ਖਿਡੌਣੇ ਨਾਲ ਖੇਡਿਆ?
ਉੱਥੇ ਖਿਡੌਣੇ।
ਉੱਥੇ ਖਿਡੌਣੇ ਆ? ਹਾਂਜੀ, ਤੇ ਹੈਰੀ ਨੇ ਕੀ ਲਿਆ ਸੀ ਦੱਸੋ?
ਕਾਉ।
ਕਾਓ ਹੈਗੀ ਆ ਉੱਥੇ?
ਹਾਂ।
ਠੀਕ ਆ। ਤੇ ਜੇਸੀਬੀ ਲਈ, ਕਾਰ ਲਈ?
ਹਾਂ।
ਕਾਰ ਨਾਲ ਖੇਡੇ ਸੀ?
ਹਾਂ, ਕਰਨਾ।
ਉਹ ਕੌਣ ਆ ਅੱਗੇ ਵੇਖੋ, ਭਾਈ ਫੜਨ ਵਾਲੇ ਆ।
ਹਾਂ, ਪੈਸੇ ਵਾਲੇ।
ਉਹ ਕੀ ਕਹਿੰਦੇ ਆ?
ਹਾਂ।
ਕੀ ਕਹਿੰਦੇ ਉਹ? ਹੈਰੀ ਨੂੰ ਫੜਨਾ ਵਾ?
ਨਾ।
ਹੌਲੀ ਹੌਲੀ ਹੈਰੀ ਜੀ ਲਾਉਣ ਹੀ ਲੱਗ ਗਿਆ ਸਕੂਲ ਦੇ ਵਿੱਚ। ਮੇਰਾ ਮੁੱਤੂ ਜਿਹਾ ਹੈ। ਸਵੇਰੇ ਜਦੋਂ ਗਿਆ ਉਦੋਂ ਬੜਾ ਮੇਰੇ ਦਿਲ ਨੂੰ ਖੁਸ਼ ਹੋਇਆ, ਬਾਜਾਂ ਮਾਰੇ, ਬਾਹਾਂ ਮਾਰੇ, ਮੈਨੂੰ ਫੜ ਲਓ ਮੰਮਾ ਮੰਮਾ ਮੰਮਾ।
ਇਹ ਡਰੰਮਾਂ ਨੂੰ ਥੱਲੇ ਲਵਾ ਲਓ।
ਲਓ ਖੋਲੋ।
ਅੱਜ ਤਾਂ ਹਰਰਾਏ ਨੂੰ ਪੂਰਾ ਪਤਾ ਲੱਗ ਗਿਆ ਕਿ ਇਹ ਮੈਨੂੰ ਬਹਾਨੇ ਲਾ ਕੇ ਹੀ ਸਕੂਲ ਭੇਜਦੇ ਆ, ਤੇ ਅੱਜ ਉਹ ਕੱਪੜੇ ਨਹੀਂ ਪਾਉਂਦੇ, ਤੇ ਮੈਂ ਕਹਿੰਦੀ ਹਾਂ ਕੱਲ੍ਹ ਇਹਨੇ ਆਖਣਾ ਮੈਂ ਨਹਾਉਣਾ ਵੀ ਨਹੀਂ ਆਈ ਹਾਂ।
ਦੇ ਦਿੰਦੇ, ਪਹਿਲਾਂ ਰੈਡੀ ਹੋ ਜਾਓ। ਡਾਈਪਰ ਤੇ ਪਾ ਲਓ। ਇਹਨੂੰ ਪਤਾ ਲੱਗ ਗਿਆ ਐਕਚੁਅਲ ਚ।
ਲੱਗ ਗਿਆ ਇੱਕ ਮੇਰੇ ਧੱਕੇ ਨਾਲ ਪਾਇਆ ਹੈ।
ਉਹ ਕੱਪੜੇ ਤੇ ਪਾ ਲਓ। ਕੱਪੜੇ ਪਾਪਾ ਨੇ ਪਾਏ, ਕੱਪੜੇ ਤੁਸੀਂ ਪਾ ਲਓ।
ਜਦੋਂ ਮੈਂ ਲਾਸਟ ਵਾਲੀ ਵੀਡੀਓ ਸ਼ੇਅਰ ਕੀਤੀ, ਬਹੁਤ ਸਾਰੇ ਵਿਊਅਰਸ ਦੇ ਜਿਹੜੇ ਉਹ ਕਮੈਂਟ ਆਏ ਸੀ ਕਿ ਤੁਸੀਂ ਹਰਰਾਏ ਨੂੰ ਕਿਉਂ ਇੰਨੇ ਜਲਦੀ ਸਕੂਲ ਪਾ ਦਿੱਤਾ ਹੈ।
ਓ ਬੱਲੇ,
ਮੈਂ ਮੰਨਦੀ ਹਾਂ ਇੰਨੇ ਛੋਟੇ ਬੱਚੇ ਨੂੰ ਸਕੂਲ ਨਹੀਂ ਪਾਉਣਾ ਚਾਹੀਦਾ, ਇਹ ਸਹੀ ਗੱਲ ਆ। ਹਰਰਾਏ ਨੂੰ ਆਪਾਂ ਨੇ ਸਕੂਲ ਨਹੀਂ ਪਾਇਆ, ਹਰਰਾਏ ਨੂੰ ਪ੍ਰੀ ਨਰਸਰੀ ਜਿਵੇਂ ਪਲੇ ਪੈਨ ਹੁੰਦਾ ਹੈ ਨਾ, ਉਹਦੇ ਵਿੱਚ ਆਪਾਂ ਨੇ ਐਡਮਿਸ਼ਨ ਕਰਵਾਈ ਹੈ।
ਉਹ ਕੱਪੜੇ ਤੇ ਪਾ ਲਓ।
ਸਿਰਫ ਖੇਡ ਕੇ ਆਉਣਾ ਹੈ, ਨਾ ਕੋਈ ਟਿਫਨ ਲੈ ਕੇ ਜਾਣਾ, ਟਿਫਨ ਸੌਰੀ ਲੈ ਕੇ ਜਾਣਾ ਹੈ, ਨਾ ਕੋਈ ਬੁੱਕ, ਨਾ ਪੈਨਸਿਲ, ਇਰੇਜ਼ਰ, ਕੁਛ ਨਹੀਂ ਲੈ ਕੇ ਜਾਣਾ, ਖੇਡ ਮਲ ਕੇ ਆ ਜਾਣਾ ਹੈ ਤੇ ਜਾਂ ਫਿਰ ਥੋੜ੍ਹੀ ਲਰਨਿੰਗ ਕਰਨੀ ਆ।
ਆਹ ਸਾਰਿਆਂ ਨੇ ਕੱਪੜੇ ਪਾਏ ਨਾ ਗਏ, ਮੈਂ ਵੀ ਪਾਏ ਆ ਕੱਪੜੇ ਨਾ ਗਏ। ਕਿਉਂ ਨਾ ਨਾ ਕਾਤੋਂ ਕਰਦੇ ਜੀ?
ਤੇ ਹਰ ਰੋਜ਼ ਇੱਕ ਦੋ ਦਿਨ ਕਰੂਗਾ, ਹੌਲੀ ਹੌਲੀ ਉਹਨੂੰ ਆਦਤ ਪੈ ਜਾਣੀ ਆ। ਨਰਸਰੀ ਤਾਂ ਆਪਾਂ ਹਰਰਾਏ ਨੂੰ ਨੈਕਸਟ ਈਅਰ ਤੋਂ ਹੀ ਕਰਵਾਵਾਂਗੇ। ਇੱਥੋਂ ਤਾਂ ਸਿਰਫ ਉਸਨੇ ਪਲੇ ਪੈਨ ਦੇ ਵਿੱਚ ਬਸ ਉਹੀ ਸਿੱਖਣਾ ਹੈ ਜਾਂ ਥੋੜ੍ਹਾ ਲਰਨਿੰਗ ਸਿੱਖੂਗਾ, ਬਾਕੀ ਹੋਰ ਕੁਛ ਨਹੀਂ, ਕੋਈ ਬਰਡਨ ਨਹੀਂ।
ਨਹੀਂ, ਬੜਾ ਗੰਦਾ।
ਜੇਕਰ ਬੱਚੇ ਦਾ ਮਨ ਹੈ ਤਾਂ ਸਿੱਖੂਗਾ, ਨਹੀਂ ਤਾਂ ਨਹੀਂ, ਫਿਰ ਉਹ ਆਪਣੀ ਮਨ ਮਰਜ਼ੀ ਤੇ। ਹੈ ਜੂਰੀ ਕਰਦਾ ਆਵੇ, ਸਿਰ ਵਾਹ ਕੇ ਕਰ ਦਿੰਦੀ ਹਾਂ, ਸਿਰ ਵਾਹ ਕੇ ਕਰ ਦਿੰਦੀ ਹਾਂ, ਠੀਕ ਆ। ਸਿਰ ਵਾਹਦਾ ਪਹਿਲਾਂ ਕਿਉਂ ਨਹੀਂ ਹੋਣਾ? ਗੰਦੇ ਹੋਏ ਸਿਰ ਤੁਹਾਡੇ, ਸਿਰ ਖਿਲਰਿਆ ਪਿਆ ਸਾਰਾ। ਤੇ ਨਾਲ ਹੀ ਜੀ ਮੈਂ ਇਹ ਵੀ ਦੱਸ ਦਿੰਦੀ ਹਾਂ, ਕਿਉਂਕਿ ਵਿਊਅਰ ਦੇ ਵੀ ਕਮੈਂਟ ਆਉਣੇ ਕਿ ਪਲੇ ਪੈਨ ਦੇ ਵਿੱਚ ਵੀ ਕਿਉਂ ਪਾਇਆ ਹੈ। ਪਲੇ ਪੈਨ ਦੇ ਵਿੱਚ ਇਸ ਕਰਕੇ ਪਾਇਆ ਕਿਉਂਕਿ ਸਾਰੇ ਜਾਣੇ ਜਦੋਂ ਘਰੇ ਚਲੇ ਜਾਂਦੇ ਹੀ, ਢਿੱਲੋਂ ਸਾਹਿਬ ਵੀ ਆਪਣੀ ਡਿਊਟੀ ਚਲੇ ਜਾਂਦੇ ਆ ਤੇ ਹ- ਦਿਵਜੋਤ ਵੀ ਸਕੂਲ ਚਲ ਜਾਂਦਾ, ਰਹਿ ਜਾਂਦੇ ਮੈਂ ਤੇ ਮੰਮੀ ਘਰੇ। ਫਿਰ ਹੈਰੀ ਇੰਨਾ ਜ਼ਿਆਦਾ ਬੋਰ ਹੁੰਦਾ ਹੈ ਨਾ, ਸਾਰਾ ਦਿਨ ਕਹਿੰਦਾ ਕਿ ਮੈਨੂੰ ਫੋਨ ਹੀ ਦੇ ਕੇ ਰੱਖੋ, ਜਾਂ ਫਿਰ ਜਿੱਦ ਜਿਹਦੀ ਕਰੀ ਜਾਂਦਾ ਕਿਸੇ ਨਾ ਕਿਸੇ ਕੋਲੋਂ, ਰੋਈ ਜਾਂਦਾ ਰਹਿੰਦਾ ਤੇ ਜ਼ਿਆਦਾ ਜਿੱਦੀ ਜਿਹਾ ਬਣਦਾ ਜਾਂਦਾ ਸੀ। ਤੇ ਮੈਂ ਕਿਹਾ ਥੋੜ੍ਹਾ ਟਾਈਮ ਬੱਚਿਆਂ ਦੇ ਵਿੱਚ ਜਾਊਗਾ, ਥੋੜ੍ਹਾ ਉਸਦੇ ਸੁਭਾਅ ਦਾ ਫਰਕ ਪਊਗਾ, ਬੱਚਿਆਂ ਨਾਲ ਖੇਡੂਗਾ ਥੋੜ੍ਹੇ ਥੋੜ੍ਹੇ ਦਿਨ। ਪਹਿਲਾਂ ਤਾਂ ਚਲੋ ਕਿਉਂਕਿ ਮੇਰੇ ਨਾਲ ਸ਼ੁਰੂ ਤੋਂ ਰਿਹਾ, ਇਸ ਕਰਕੇ ਪਹਿਲਾਂ ਤਾਂ ਉਸਨੂੰ ਵੀ ਔਖਾ ਲੱਗਣਾ ਹੈ ਕਿ ਮੈਂ ਮੰਮਾ ਨੂੰ ਨਹੀਂ ਛੱਡ ਛੱਡ ਸਕਦਾ, ਮੈਂ ਮੰਮਾ ਨੂੰ ਛੱਡ ਕੇ ਨਹੀਂ ਜਾਣਾ, ਕਿਉਂਕਿ ਉਹਨੇ ਕਦੀ ਮੈਨੂੰ ਛ- ਮੇਰੇ ਤੋਂ ਦੂਰ ਗਿਆ ਹੀ ਨਹੀਂ ਹੈ। ਘਰੇ ਵੀ ਉਸੇ ਵੇਲੇ ਉਹ ਮੈਨੂੰ ਲੱਭਦਾ ਹੈ ਕਿ ਮੰਮਾ ਕਿੱਥੇ, ਮੰਮਾ ਕਿੱਥੇ। ਇਸ ਲਈ ਥੋੜ੍ਹੇ ਦਿਨ ਕਰੂਗਾ, ਹੌਲੀ ਹੌਲੀ ਜਦੋਂ ਦੋ ਚਾਰ ਦਿਨ ਚਲੇ ਗਏ ਨਾ, ਫਿਰ ਆਪਣੇ ਆਪ ਉਸਦੀ ਆਦਤ ਬਣ ਜਾਣੀ ਆ ਡੇਲੀ ਸਕੂਲ ਜਾਣ ਦੀ। ਹਾਂਜੀ, ਹਾਂ, ਨਾਂਡੇ ਜਾਵਾਂਗੇ।
ਮਮਾ।
ਮਾਮੂ ਕੋਲ? ਕਿਹੜੇ ਮਾਮੂ ਕੋਲ ਜਾਣਾ, ਸਰਜੀਤ ਕੋਲ ਕਿ ਅਮਰਤ ਕੋਲ? ਅਮਰਤ ਕੋਲ। ਚੱਲ ਪਾਪਾ ਨੂੰ ਬੋਲੋ ਅਮਰਤ ਮਾਮੂ ਕੋਲ ਜਾਣਾ ਏ। ਤੁਹਾਡੇ ਵੱਲ ਨਹੀਂ ਵੇਂਦਾ।
ਮੈਂ ਸ਼ਾਦੀ
ਮੈਡਮ ਕਿਹੜੀ ਕੋ ਜਾਣਾ?
ਕਿਹੜੀ ਮੈਡਮ ਕੋਲ, ਕਿਹੜੇ ਸਕੂਲ ਜਾਣਾ?
ਕਿਹੜੇ ਸਕੂਲੇ ਜਾਣਾ, ਕਿਹੜੀ ਮੈਡਮ ਕੋ ਜਾਣਾ?
ਕੋਈ ਨਹੀਂ ਆਵੇ, ਜਾਂਦੇ ਆ, ਜਾਂਦੇ ਆ, ਜਾਂਦੇ ਆ। ਚਲੋ ਚਲੋ ਚਲੋ, ਅਸੀਂ ਲੱਗੇ ਭੱਜਣ। ਬੈਗ ਤੇ ਲੈ ਲਓ। ਹੈਂ, ਬੈਗ ਲੈ ਲਓ, ਚਲੋ।
ਆਏ ਪਾਪਾ ਲੈ ਕੇ ਆਉਂਦੇ ਬੈਗ, ਚਲੋ। ਤੁਸੀਂ ਨਾ ਨਾ ਜਾਓ।
ਹਾਂਜੀ
ਮੋਟਰਸਾਈਕਲ।
ਹਾਂਜੀ, ਮੋਟਰਸਾਈਕਲ ਤੇ ਜਾਣਾ ਹੈ।
ਉਹਨਾਂ ਨੇ ਜਾਣਾ।
ਹਾਂ, ਉੱਤੇ ਨਹੀਂ ਜਾਣਾ, ਨਵੇਂ ਤੇ ਜਾਣਾ ਹੈ, ਵੱਡੇ ਤੇ। ਠੀਕ ਆ।
ਛੋਟਾ ਜਿਹਾ।
ਹਾਂਜੀ।
ਤੇ ਪਤਾ।
ਹਾਂ, ਛੋਟਾ ਜਿਹਾ। ਆ ਹੱਥ ਛੱਡ ਦੋ ਮੰਮਾ ਦਾ। ਹੂੰ, ਫਿੰਗਰ ਫੜਨੀ ਆ, ਫਿੰਗਰ ਫੜਨੀ ਆ।
ਮੋਟਰਸਾਈਕਲ ਫੜੀ ਨਹੀਂ ਸੀ। ਚਲਾ ਬੈਠ
ਆ ਫੜੋ ਬੈਗ, ਬੈਗ ਕਿੱਥੇ ਟੰਗਣਾ?
ਨਹੀਂ, ਪਹਿਲਾਂ ਉਹਨੂੰ ਫੜਾ।
ਹਾਂ, ਆਉਣੀ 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 ਆ।
ਇਹ ਸ਼ੇਰ ਪੁੱਤ ਮੇਰਾ ਵਾ। ਬਾਏ ਕਰਦੇ ਉਹਨਾਂ ਨੂੰ, ਬਾਏ।
ਜਾਓ ਤੁਸੀਂ,
ਆਉਣੇ ਆਉਣੇ, ਅਸੀਂ ਆਉਣੇ ਆਉਣੇ, ਆ ਗਏ।
ਬਾਏ। ਹਰਰਾਜ ਤਿਆਰ ਹੋ ਕੇ ਪਾਪਾ ਨਾਲ ਚੱਲਿਆ। ਉਹ ਕਹਿੰਦਾ ਸੀ ਮੰਮਾ ਨੂੰ ਵੀ ਮੈਂ ਨਾਲ ਹੀ ਲੈ ਕੇ ਜਾਣਾ ਹੈ। ਉਹਨੂੰ ਲੱਗਦਾ ਸੀ ਕਿ ਵਾਂਢੇ ਚੱਲੇ ਆ ਤੇ ਮੰਮਾ ਵੀ ਨਾਲ ਹੀ ਜਾਣਗੇ। ਤੇ ਆਪਾਂ ਹਰਰਾਜ ਦੀ ਰੋਜ਼ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਕਿ ਡੇ ਬਾਈ ਡੇ ਕਿਵੇਂ ਫਰਕ ਪੈ ਰਿਹਾ ਏ।
ਨਹੀਂ ਕਰਨੀ।
ਲਿਆ ਮੈਮ ਨੇ, ਮੈਮ ਨੇ ਮਾਰਿਆ ਸੀ? ਕਿਉਂ ਮਾਰਿਆ ਮੈਮ ਨੇ? ਕਿਉਂ ਮਾਰਿਆ ਮੈਮ ਨੇ? ਹੈ, ਮੈਮ ਨੇ ਕਿਉਂ ਮਾਰਿਆ? ਮੈਂ ਮਾਰੂੰਗੀ ਮੈਮ ਨੂੰ। ਕਹਿੰਦਾ ਮੈਮ ਨੇ ਮਾਰਿਆ ਏ।
ਇੱਥੇ ਉੱਤਰੇ ਰੋਲਾ ਪਿਆ, ਮੁਸ਼ਕਿਲ ਮੁਸ਼ਕਿਲ ਲੈਣ ਲੱਗ ਗਿਆ।
ਮੈਮ ਨੇ ਮਾਰਿਆ ਏ। ਹੈ ਹੈਰੀ, ਕਿੰਨੇ ਮਾਰਿਆ ਸੀ?
ਨਹੀਂ ਮਾਰਿਆ, ਮੈਨੂੰ ਤੇ ਕਿਹਾ ਨਹੀਂ ਇਹਨੇ ਮੈਡਮ ਨੇ ਮਾਰਿਆ। ਕਿਸੇ ਨੇ ਨਹੀਂ ਮਾਰਿਆ। ਉਹ ਪੜ੍ਹਾਈ ਕਰਾਉਂਦੇ ਪੁੱਤ, ਮਾਰਦੇ ਥੋੜਾ ਵਾ।
ਕਿੰਨੇ ਕਿੰਨੇ ਮਾਰਿਆ ਸੀ? ਮੈਮ ਨੇ ਮਾਰਿਆ ਸੀ? ਤੁਸੀਂ ਰੋਂਦੇ ਸੀ ਉੱਥੇ ਜਾ ਕੇ? ਹੈਂ, ਕਿਉਂ ਰੋਏ? ਰੋਣਾ ਨਹੀਂ ਆ, ਠੀਕ ਆ?
ਠੀਕ ਆ।
ਪੜ੍ਹਾਈ ਕਰਨੀ ਆ ਸਕੂਲ ਜਾ ਕੇ। ਹਾਂ, ਭਾਜੀ ਪੜ੍ਹਾਈ ਕਰਦੇ ਆ ਨਾ?
ਭਾਜੀ ਵੀ ਪੜ੍ਹਾਈ ਕਰਦੇ ਆ ਉੱਥੇ ਹੀ, ਪਤਾ ਵਾ?
ਹਾਂ, ਤੁਸੀਂ ਵੀ ਕਰਨੀ ਸੀ ਫਿਰ। ਹਾਂ, ਰੋਂਦੇ ਕੌਣ ਤੁਸੀਂ? ਹੂੰ, ਨੋਣਾ ਨਹੀਂ, ਠੀਕ ਆ?
ਇੱਕ ਹੱਥ 'ਚ ਇਹ ਇੱਕ ਹੱਥ ਜਿਹਨੇ ਉਹ ਫੜੀ ਆਪਣੀ ਕਿੱਟ, ਆਪਦਾ ਬੈਗ, ਇੱਕ 'ਚ ਪਾਣੀ ਵਾਲੀ ਬੋਤਲ, ਐ ਮੇਰੇ ਨਾਲ ਤੁਰਿਆ ਐ, ਰੋਂਦਾ ਹੀ ਤੁਰਿਆ ਵੇ।
ਹਾਂ, ਹਾਏ, ਰੋਂਦਾ ਹੀ ਰੋਂਦਾ ਹੀ, ਹਾਏ।
ਵੇਖ ਕੇ ਰੋਣ ਲੱਗ ਪੈਂਦਾ ਵਾ। ਫਿਰ ਇੱਥੋਂ ਤਾਰਿਆ ਮੈਂ, ਇੱਥੋਂ ਹੀ ਕਰਨ ਲੱਗ ਪਿਆ।
ਮੰਮਾ ਨੂੰ ਇਹ
ਨਾ ਵੇਖਣ ਤੋਂ ਪਹਿਲਾਂ ਹੀ।
ਮੰਮਾ ਨੇ ਆਉਣਾ ਹੈ ਮੇਰੀ ਨੇ।
ਹਾਂ।
ਬੰਦਾ ਕਦੀ ਵੀ ਪੜ੍ਹਾਈਆਂ ਨਾ ਕਰਾਵੇ ਜੇ ਇੰਨੀਆਂ ਜ਼ਰੂਰੀ ਨਾ ਹੋਣ ਤੇ।
ਹੂੰ।
ਹੈਂ, ਕਿ ਨਿੱਕੀਆਂ ਨਿੱਕੀਆਂ ਜਿੰਦਾਂ ਵਿਚਾਰੀਆਂ ਤੇ ਐਡੇ ਐਡੇ ਵੱਡੇ ਉਹਨਾਂ ਨੂੰ ਦੁੱਖ ਲੱਗ।
ਚਲੋ। ਹੈਲੋ, ਸਤਿ ਸ਼੍ਰੀ ਅਕਾਲ ਸਰ, ਕੈਸੇ ਹੋ?